ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਏ ਹਾਂ Punjab news24 TV channel ਤੇ ਮੌਜੂਦ ਹਾਂ ਜਲੰਧਰ ਬਾਈਪਾਸ ਮਾਤਾ ਵੈਸ਼ਨੋ ਕਲੋਨੀ ਦੇ ਵਿੱਚ ਸਬਜ਼ੀ ਮੰਡੀ। ਸੋ ਤਸਵੀਰਾਂ ਨੇ ਸਾਂਝੀਆਂ ਵੀ ਕਰਾਂਗੇ। ਉਹ ਪਰਿਵਾਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਸ ਕਲੋਨੀ ਦੇ ਵਿੱਚ ਜਿਹੜਾ ਕਿ 30 32 ਸਾਲ ਦਾ ਜਿਹੜਾ ਇੱਕ ਨੌਜਵਾਨ ਘਰੋਂ ਚਲਾ ਜਾਂਦਾ ਤਾਂ ਪਰ ਹਾਲੇ ਤੱਕ ਵਾਪਸ ਨਹੀਂ ਆਉਂਦਾ। ਸੋ ਤਸਵੀਰਾਂ ਨੇ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਹ ਉਸ ਇੱਕ ਮਾਂ ਆਪਣੇ ਪੁੱਤ ਦੀ ਫੋਟੋ ਲੈ ਕੇ ਜੋ ਖੜੀ ਹੈ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਗਰ ਤੁਹਾਨੂੰ ਵੀ ਅਗਰ ਕਿਤੇ ਵੀ ਉਹ ਨਜ਼ਰ ਆ ਰਹੇ ਆ, ਅਬ ਤਸਵੀਰ ਨੂੰ ਚੰਗੀ ਤਰ੍ਹਾਂ ਜਿਹੜੀ ਦੇਖੀ ਜਾਵੇ, ਅਗਰ ਤੁਹਾਨੂੰ ਵੀ ਕਿਤੇ ਨਜ਼ਰ ਆ ਰਿਹਾ ਤਾਂ ਇੱਥੇ ਤੁਹਾਨੂੰ ਨੰਬਰ ਵੀ ਦੱਸਾਂਗੇ, ਫਲੈਸ਼ ਕਰਾਂਗੇ ਨੰਬਰ ਕਿ ਕਿਤੇ ਨਜ਼ਰ ਆ ਰਿਹਾ ਤਾਂ ਇਸ ਪਰਿਵਾਰ ਦੇ ਨਾਲ ਦੱਸਿਆ ਜਾਵੇ ਤਾਂ ਜੋ ਕਿ ਪਰਿਵਾਰ ਕਾਫੀ ਦਿਨਾਂ ਤੋਂ ਜਿਹੜਾ ਪਰੇਸ਼ਾਨੀ ਦੇ ਵਿੱਚ ਹੈ। ਸੋ ਗੱਲਬਾਤ ਕਰਾਂਗੇ। ਮਾਤਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਕੀ ਨਾਮ ਹੈ ਤੁਹਾਡਾ?
ਮੇਰਾ ਕਮਲੇਸ਼ ਕੌਰ।
ਕੀ ਗੱਲ ਹੋ ਗਈ?
ਮੈਂ ਬੜੀ ਪਰੇਸ਼ਾਨ ਹਾਂ ਆਪਣੇ ਬੇਟੇ ਤੋਂ। ਘਰ ਛੱਡ ਪਤਾ ਨਹੀਂ ਕਿੱਥੇ ਚਲਾ ਗਿਆ।
ਕੀ ਨਾਮ ਸੀ ਉਹਦਾ?
ਬੱਬੂ ਸ਼ਰਮਾ ਜੀ।
ਕੋਈ ਨਹੀਂ, ਘਬਰਾਓ ਨਾ, ਖੁੱਲ ਕੇ ਬੋਲੋ। ਸਾਡਾ ਮਕਸਦ ਚੈਨਲ ਦੇ ਰਾਹੀਂ ਤਾਂ ਸੀਗਾ ਕਿ ਚਲੋ ਇੱਕ ਮਾਂ ਨੂੰ ਪੁੱਤ ਮਿਲ ਜਾਵੇ, ਸਾਡੀ ਵੀਡੀਓ ਵਾਇਰਲ ਹੋਵੇਗੀ ਤੇ ਅਸੀਂ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਾਂਗੇ ਤੇ ਪ੍ਰਮਾਤਮਾ ਕਰੇ ਕਿ ਘਰ ਵਿੱਚ ਠੀਕ ਹੋਵੇ। ਕੋਈ ਕੰਮ ਕੀ ਕਰਦੇ ਸੀ?
ਸੈਂਟਰ ਦਾ ਕੰਮ ਕਰਦਾ ਸੀ ਪਲੰਬਰ ਦਾ।
ਅੱਛਾ, ਠੀਕ ਹੈ। ਤੇ ਕਿੰਨੇ ਬੇਟੇ ਤੁਹਾਡੇ?
ਮੇਰੇ ਤਿੰਨ ਬੇਟੇ ਜੀ, ਇਹ ਬੜਾ ਇੱਕ ਬਠਿੰਡੇ ਰਹਿੰਦਾ।
ਕੀ ਗੱਲ ਕੀ ਹੋਈ ਸੀ ਜਦੋਂ ਲਾਸਟ ਵਾਰੀ ਹੋਈ ਸੀ, ਕਿਵੇਂ ਕੀ ਗੱਲ ਹੋਈ ਸੀ?
ਲਾਸਟ ਵਾਰੀ ਹਸਪੀਟਲ ਤੋਂ ਗਿਆ ਹੋ ਗਿਆ ਜੀ ਦਮੋਰੀਆ ਪੁਲ।
ਅੱਛਾ।
ਜਨਾਨੀ ਕਹਿੰਦਾ ਮੈਂ ਕੁਛ ਖਾਣ ਪੀਣ ਨੂੰ ਲਿਆਉਣਾ, ਫਿਰ ਘਰ ਨਹੀਂ ਆਇਆ, ਫਿਰ ਹਸਪੀਟਲ ਨਹੀਂ ਆਇਆ। ਨੀਚੇ ਸੇ ਚਲਾ ਗਿਆ, ਵਾਪਸ ਨਹੀਂ ਆਇਆ। ਕਹਿੰਦੀ ਮੰਮੀ ਫਿਰ 4 ਵਜੇ ਉਹਨੇ ਮੈਨੂੰ ਫੋਨ ਕੀਤਾ, ਮੰਮੀ ਘਰ ਨਹੀਂ ਹੈ। ਮੈਂ ਕਿਹਾ ਘਰ ਤੇ ਬਸ ਇਹੋ ਗੱਲ ਹੋਈ, ਪਤਾ ਨਹੀਂ ਫਿਰ ਕਿੱਥੇ ਰਹਿ ਗਿਆ।
ਕੋਈ ਕਦੀ ਕਿਸੇ ਤਰ੍ਹਾਂ ਦਾ ਕੋਈ ਝਗੜਾ, ਕੋਈ ਲੈਣ ਦੇਣ ਕਿਸੇ ਤਰ੍ਹਾਂ ਦਾ ਤੁਹਾਡਾ? ਹਾਂਜੀ
ਕੁਛ ਨਹੀਂ ਜੀ, ਝਗੜੇ ਝੁਗੜੇ ਸਾਡੇ ਘਰ ਇਹ ਗੱਲ ਕਦੀ ਜ਼ਿੰਦਗੀ 'ਚ ਹੋਈ ਨਹੀਂ ਝਗੜੇ ਝੁਗੜੇ ਵਾਲੇ।
ਜੀ।
ਪਤਾ ਨਹੀਂ ਫਿਰ ਮੇਰਾ ਮੁੰਡਾ ਕਿੱਥੇ ਚਲਾ ਗਿਆ।
ਤੇ ਕਿਹੜੀ ਫੈਕਟਰੀ ਵਿੱਚ ਕੰਮ ਕਰਦੇ ਸੀ?
ਫੈਕਟਰੀਆਂ ਬਹੁਤ ਲੱਗੀਆਂ ਸੀਗੀਆਂ, ਤਿੰਨ ਚਾਰ ਜਗ੍ਹਾ ਤੇ ਕੰਮ ਕਰਦਾ ਸੀ।
ਹਾਂਜੀ।
ਹਾਂਜੀ।
ਤੇ ਪੁਲਿਸ ਕੰਪਲੇਂਟ ਕੀਤੀ ਹੈ ਇਹਦੀ?
ਹਾਂਜੀ, ਕੀਤੀ ਹੈ ਜੀ।
ਤੇ ਕੀ ਕਹਿੰਦੇ ਨੇ ਪੁਲਿਸ ਵਾਲੇ?
ਉਹ ਕਹਿੰਦੇ ਕਾਰਵਾਈ ਕਰਦੇ ਪਏ ਆ ਜੀ, ਉਸ ਤੋਂ ਬਾਅਦ ਉਹਨਾਂ ਨੇ ਕੁਛ ਨਹੀਂ ਦੱਸਿਆ। ਬਸ ਮੈਂ ਕਹਿੰਦੀ ਮੇਰਾ ਬੇਟਾ ਘਰ ਆ ਜਾਵੇ, ਰੱਬ ਜਿੱਥੇ ਵੀ ਹੈਗਾ ਆਪਣੇ ਘਰ ਆ ਜਾਵੇ, ਆਪਣੇ ਪਰਿਵਾਰ 'ਚ ਖੁਸ਼ ਹੋ ਕੇ ਆ ਜਾਵੇ, ਰਵੇ। ਮੈਂ ਇਹੋ ਚਾਹੁੰਦੀ ਹਾਂ।
ਤੇ ਇਹ ਸਾਰੇ ਗਲੀ ਵਾਲੇ ਗੁਆਂਢੀ?
ਹਾਂਜੀ, ਆਪਣੇ ਭੈਣ ਭਰਾ ਨੇ ਸਾਰੇ।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਵਿਜੇ ਹੈ ਜੀ। ਮੇਰਾ ਬ੍ਰਦਰ ਹੈ ਤੇ 15 ਤਰੀਕ ਦੀ ਗੱਲ ਹੈ ਕਿ ਇਹ 4, 4:30 ਜਾਂ 2:30, 3 ਵਜੇ ਦੇ ਆਸ-ਪਾਸ ਮੈਨੂੰ ਕਾਲ ਆਉਂਦੀ ਹੈ ਕਿ ਬ੍ਰਦਰ ਮਿਸਿੰਗ ਹੈ। ਤੇ ਉਸ ਤੋਂ ਬਾਅਦ ਮੈਂ ਸ਼ਾਮ ਨੂੰ ਉਹਨੂੰ ਲੱਭਣ ਲਈ ਬਹੁਤ ਕੋਸ਼ਿਸ਼ ਕੀਤੀ। ਅਗਲੇ ਦਿਨ ਮੈਂ ਥਾਣੇ ਵੀ ਗਿਆ, ਪਰ ਉਹ ਕਹਿੰਦੇ ਜੀ 24 ਘੰਟੇ ਤੁਸੀਂ ਵੇਟ ਕਰੋ। 24 ਘੰਟੇ ਵੇਟ ਕਰਨ ਤੋਂ ਬਾਅਦ ਮੈਂ ਅਗਲੇ ਦਿਨ ਜਦੋਂ ਫਿਰ ਗਿਆ, ਫਿਰ ਉਹਨਾਂ ਨੇ ਮੇਰੀ ਦਰਖਾਸਤ ਨੋਟ ਕਰ ਲਈ ਪੁਲਿਸ ਵਾਲਿਆਂ ਨੇ।
ਥਾਣਾ ਕਿਹੜਾ ਪੈਂਦਾ ਸੀਗਾ ਜੀ?
ਥਾਣਾ ਪੈਂਦਾ ਜੀ 8 ਨੰਬਰ ਪੈਂਦਾ ਜੀ, 8 ਨੰਬਰ ਪੈਂਦਾ, ਦਮੋਰੀਆ ਪੁਲ ਦੇ ਕੋਲ ਹੈ ਲੁਧਿਆਣਾ।
ਠੀਕ ਹੈ ਜੀ।
ਤੇ ਉਹਨਾਂ ਨੇ ਨੋਟ ਤਾਂ ਕਰ ਲਈ, ਫਿਰ ਉਹ ਕਹਿੰਦੇ ਥੋੜ੍ਹੀ ਵੇਟ ਕਰੋ, ਅਸੀਂ ਲੱਭ ਰਹੇ ਹਾਂ ਜੀ।
17 ਤਰੀਕ ਨੂੰ ਮੈਂ ਸ਼ਾਮ ਨੂੰ ਫਿਰ ਗਿਆ। 18 ਨੂੰ ਉਹਨਾਂ ਨੇ ਮੇਰੀ FIR ਵੀ ਨੋਟ ਕੀਤੀ। 19 ਤਰੀਕ ਨੂੰ FIR launch ਵੀ ਹੋ ਗਈ ਸਰ। FIR number 0133 ਹੈ, ਪਰ ਹਜੇ ਤੱਕ ਵੀ ਕੁਝ ਇਸ ਤਰ੍ਹਾਂ ਦੀ ਕੋਈ ਖਬਰ ਨਹੀਂ ਮਿਲੀ ਕਿ ਬੰਦਾ ਮਤਲਬ ਕਿੱਧਰ ਦੀ ਕਿੱਧਰ ਨਿਕਲ ਗਿਆ।
ਤੁਹਾਡਾ ਬ੍ਰਦਰ ਸੀਗਾ, ਕਿਸੇ ਵੇਲੇ ਹੁੰਦਾ ਕਿ ਭਰਾ ਭਰਾ ਨੂੰ ਗੱਲ ਕਰ ਲੈਂਦਾ ਸੀਗਾ, ਕਿਉਂਕਿ ਲੈਣ ਦੇਣ ਦਾ ਹੁੰਦਾ, ਕਿਸੇ ਕੋਈ ਕਿਸੇ ਤਰ੍ਹਾਂ ਦਾ ਝਗੜਾ ਵਗੈਰਾ ਹੋਵੇ, ਕਿਉਂਕਿ ਅਕਸਰ ਕਹਿੰਦੇ ਜੇ ਮਾਪਿਆਂ ਨੂੰ ਦੱਸਾਂਗੇ ਤੇ ਮਾਤਾ ਬਜ਼ੁਰਗ ਜਿਹੜੇ ਨੇ ਉਹ ਟੈਨਸ਼ਨ ਲੈ ਲੈਂਦੇ, ਕਿ ਹੋ ਸਕਦਾ ਕਦੀ ਗੱਲਬਾਤ ਨਹੀਂ ਕੀਤੀ ਕਦੇ ਇੱਦਾਂ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਹਮੇਸ਼ਾ ਹਰ ਇੱਕ ਨਾਲ ਪਿਆਰ ਨਾਲ ਰਹਿਣ ਵਾਲਾ ਬੰਦਾ ਸੀਗਾ। ਉਹਦੀ ਕਿਸੇ ਨਾਲ ਕੋਈ ਲੜਾਈ ਝਗੜੇ ਵਾਲਾ ਤਾਂ ਕੁਛ ਤਰ੍ਹਾਂ ਦਾ ਅਸੀਂ ਸੁਣਿਆ ਨਹੀਂ ਕਦੀ ਜ਼ਿੰਦਗੀ ਦੇ ਵਿੱਚ। ਹਮੇਸ਼ਾ ਸਭ ਨੂੰ ਮਿਲਣਸਾਰ ਬੰਦਾ ਸੀਗਾ ਜੀ।
ਜੀ।
ਕੋਈ ਇੱਦਾਂ ਦੀ ਗੱਲਬਾਤ ਨਹੀਂ ਸੀ ਲੜਾਈ ਝਗੜੇ ਵਾਲੀ। ਪਰ ਕੀ ਹੋਇਆ ਕੀ ਨਹੀਂ ਹੋਇਆ ਰੱਬ ਜਾਣਦਾ ਜੀ। ਅਸੀਂ ਤਾਂ ਲੱਭ ਲੱਭ ਕੇ ਥੱਕ ਗਏ, ਪੁਲਿਸ ਵਾਲਿਆਂ ਦੇ ਗੇੜੇ ਵੀ ਬਹੁਤ ਮਾਰੇ, ਠੀਕ ਹੈ, ਤੇ ਬਸ ਉਹ ਇਹੀ ਗੱਲ ਕਹਿੰਦੇ ਆ ਜੀ ਦੇਖ ਰਹੇ ਹਾਂ, ਦੇਖ ਰਹੇ ਹਾਂ, ਪਰ ਕੋਈ ਰਿਸਪੌਂਸ ਨਹੀਂ ਮਿਲ ਪਾ ਰਿਹਾ।
ਲਾਸਟ ਟਾਈਮ ਕਦੋਂ ਗੱਲ ਹੋਈ ਸੀ ਤੁਹਾਡੇ ਬ੍ਰਦਰ ਦੇ ਨਾਲ?
ਲਾਸਟ ਟਾਈਮ ਮੇਰੀ ਸਵੇਰੇ ਗੱਲ ਹੋਈ ਸੀਗੀ, ਉਹਨਾਂ ਨੂੰ ਕੁਝ ਕੱਪੜੇ ਕੁਪੜੇ ਚਾਹੀਦੇ ਸੀਗੇ ਨਹਾਉਣ ਧੋਣ ਲਈ। ਉਹ ਮੈਂ 9:30 10 ਵਜੇ ਉਹਨਾਂ ਨੂੰ ਉੱਥੇ ਕੱਪੜੇ ਦੇ ਕੇ ਆਇਆ, ਬੜੇ ਪਿਆਰ ਨਾਲ ਮਿਲਿਆ, ਕੋਈ ਦਿੱਕਤ ਨਹੀਂ ਸੀਗੀ। ਤੇ ਉਸ ਤੋਂ ਬਾਅਦ ਉਹ ਕਹਿੰਦਾ ਜੀ ਛੁੱਟੀ ਹੋ ਜਾਣੀ ਹੈ ਸ਼ਾਮ ਤੱਕ ਜਾਂ ਸਵੇਰ ਤੱਕ ਛੁੱਟੀ ਹੋ ਜਾਏਗੀ।
ਹਸਪੀਟਲ ਕੌਣ ਸੀਗੇ ਇੱਥੇ ਪਰਿਵਾਰ, ਤੁਹਾਡੇ ਪਰਿਵਾਰ?
ਹਸਪੀਟਲ ਦੇ ਵਿੱਚ ਉਹਨਾਂ ਦੇ ਵਾਈਫ ਸੀਗੇ ਤੇ ਉਹਨਾਂ ਦੇ ਫਾਦਰ ਇਨ ਲਾਅ ਸੀਗੇ, 2-3 ਦਿਨ ਰਾਤ ਉਹੀ ਨਾਲ ਰਹੇ ਆ ਤੇ ਉਹਨਾਂ ਦੇ ਵਾਈਫ ਸੀਗੇ ਸਰ ਉੱਥੇ ਜੀ।
ਤੇ ਕੀ ਅਪੀਲ ਕਰਨਾ ਚਾਹੋਗੇ? ਲੋਕ ਵੀਡੀਓ ਦੇਖ ਰਹੇ ਨੇ, ਕੀ ਕਹਿਣਾ ਚਾਹੋਗੇ?
ਮੈਂ ਇਹੀ ਅਪੀਲ ਕਰਨਾ ਚਾਹੁੰਦਾ ਜੀ, ਜੇ ਕਿਸੇ ਨੇ ਮੇਰੇ ਬ੍ਰਦਰ ਨੂੰ ਕਿੱਥੇ ਵੀ ਦੇਖਿਆ ਜਾਂ ਕੋਈ ਵੀ ਉਹਨਾਂ ਕੋਲ ਕਲੂ ਹੈਗਾ, ਉਹ ਜ਼ਰੂਰ ਸਾਨੂੰ ਕਾਲ ਕਰਨ। ਭਾਜੀ ਉਹਦੇ ਵਿੱਚ ਨੰਬਰ ਵੀ ਮੈਂਸ਼ਨ ਕਰ ਦੇਣਗੇ। ਰਿਕੁਐਸਟ ਹੈ ਕਿ ਜੇ ਕਿਸੇ ਨੇ ਕਿਸੇ ਨੂੰ ਦੇਖਿਆ ਹੈਗਾ ਮੇਰੇ ਬ੍ਰਦਰ ਨੂੰ ਤੇ ਪਲੀਜ਼ ਸਾਨੂੰ ਕਾਲ ਕਰਨ ਕਿ ਜਲਦੀ ਤੋਂ ਜਲਦੀ ਸਾਡਾ ਭਰਾ ਸਾਡੇ ਘਰੇ ਆਵੇ।
ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਆਸ਼ੂਤੋਸ਼ ਹੈ। ਮੇਰੇ ਜੀਜਾ ਜੀ ਹੈਗੇ ਨੇ ਔਰ ਬਹੁਤ ਵਧੀਆ ਸੁਭਾਅ ਆ, ਅੱਜ ਤੱਕ ਕੋਈ ਐਸੀ ਗੱਲ ਨਹੀਂ। 2 ਦਿਨ ਪਹਿਲਾਂ ਮੈਂ ਹੋਸਪਿਟਲ ਜਾ ਕੇ ਉਹਨਾਂ ਨੂੰ ਮਿਲ ਕੇ ਆਇਆ ਔਰ ਬਿਲਕੁਲ ਮਤਲਬ ਮਿਸਿੰਗ ਹੈਗੇ, ਸਾਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਕਿ ਕੋਈ ਗੱਲ ਨਹੀਂ, ਕੋਈ ਕੁਛ ਨਹੀਂ, ਹੱਸਦੇ ਖੇਲਦੇ ਕਿੱਦਾਂ ਚਲੇ ਗਏ। ਰਿਕਵੈਸਟ ਇਹੀ ਹੈ ਮੀਡੀਆ ਰਾਹੀਂ ਭਾਈ, ਹੱਥ ਜੋੜ ਕੇ ਰਿਕਵੈਸਟ ਹੈ, ਕਿਸੇ ਨੂੰ ਵੀ ਕੁਛ ਵੀ ਪਤਾ ਲੱਗੇ ਤਾਂ ਜ਼ਰੂਰ ਕਿਆ ਨਾਮ ਹੈ ਫੋਨ ਕਰਨ, ਕੰਟੈਕਟ ਕਰਨ ਜਾਂ ਜ਼ਰੂਰ ਲੱਭ ਕੇ ਦੇਣ ਜੀ।
ਸੋ ਆਂਢੀ ਗੁਆਂਢੀ ਖੜੇ ਨੇ, ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਹੋ ਜਿਹਾ ਸੁਭਾਅ ਸੀਗਾ ਲੜਕੇ ਦਾ?
ਸੁਭਾਅ ਬਹੁਤ ਅੱਛਾ ਸੀ, ਮੈਂ ਉਹਦੀ ਭਾਬੀ ਹਾਂ ਜੀ।
ਅੱਛਾ ਜੀ।
ਤੇ ਬਹੁਤ ਅੱਛਾ ਸੁਭਾਅ ਹੈ, ਕੁਛ ਐਸੀ ਗੱਲ ਨਹੀਂ ਹੈ। ਮਿਲਦਾ ਜੁਲਦਾ ਸਾਨੂੰ, ਜਦੋਂ ਵੀ ਮੰਦਰ ਜਾਣਾ ਉਹਨੇ ਕਹਿਣਾ ਭਾਬੀ ਨਮਸਤੇ, ਕਿੱਦਾਂ ਬੁਲਾਣਾ, ਕੋਈ ਐਸੀ ਗੱਲ ਹੀ ਨਹੀਂ ਹੈਗੀ ਜੀ।
ਉਹਨਾਂ ਵਿੱਚ ਯਾਰ ਕਿਤੇ ਮੰਦਿਰ 'ਚ ਭੇਟਾ ਵਗੈਰਾ ਵੀ ਬੋਲਿਆ ਕਰਦੇ?
ਹਾਂਜੀ, ਮੰਗਲਵਾਰ ਜਾਂਦਾ ਸੀ, ਭੇਟਾ ਵਗੈਰਾ ਗਾਉਂਦਾ ਸੀਗਾ। ਉੱਦਾਂ ਵੀ ਅੱਛਾ, ਨੇਚਰ ਬਹੁਤ ਅੱਛੀ ਹੈ। ਜੇ ਕਹੀਏ ਨਾ ਵੀ ਏਦਾਂ ਕੋਈ ਗੁੱਸੇ ਵਾਲਾ ਕੁਛ ਹੈ, ਕੁਛ ਨਹੀਂ ਜੀ, ਬਿਲਕੁਲ ਨੇਚਰ ਅੱਛੀ ਹੈ, ਬਸ ਜਲਦੀ ਜਲਦੀ ਸੁਣ ਕੇ ਘਰ ਆਵੇ।
ਹਾਂਜੀ ਮਾਤਾ ਜੀ।
ਹਾਂਜੀ।
ਕਿਹੋ ਜਿਹਾ ਸੁਭਾਅ ਸੀ ਉਹਦਾ?
ਉਹਦਾ ਸੁਭਾਅ ਤੇ ਬਹੁਤ ਵਧੀਆ ਸੀ।
ਜੀ।
ਉਹ ਕਦੀ ਕਿਸੇ ਨੂੰ ਕੁਛ ਨਹੀਂ ਕਹਿੰਦਾ ਸੀ, ਬਸ ਰਾਮ ਰਾਮ ਕਰਦਾ ਸੀ। ਬੜਾ ਵਧੀਆ। ਛੇਤੀ ਘਰ ਆ ਜਾ ਬਾਬੂ।
ਹਰ ਵੇਲੇ ਬਸ ਬਾਹਰ ਨਿਕਲਦਾ ਆਰਾਮ ਰਾਮ, ਹੋਰ ਕਿਸੇ ਨਾਲ ਕੋਈ ਫਾਲਤੂ ਗੱਲ ਨਹੀਂ। ਬੱਚਿਆਂ ਨੂੰ ਬੁਲਾਉਣਾ, ਪਿਆਰ ਕਰਨਾ, ਚਲੇ ਜਾਣਾ, ਆਪਣੇ ਕੰਮ ਤੱਕ ਮਤਲਬ ਰੱਖਦਾ। ਉਹ ਨਹੀਂ ਇਸ ਤਰ੍ਹਾਂ ਕਿਸੇ ਨੂੰ ਕਿਸੇ ਨਾਲ ਕੋਈ ਗੱਲ ਹੁੰਦੀ ਨਹੀਂ ਸੀ।
ਕਦੀ ਕਿਸੇ ਤਰ੍ਹਾਂ ਦਾ ਕੋਈ ਝਗੜਾ ਵਗੈਰਾ ਕਦੇ?
ਨਾ, ਉਹ ਆਉਂਦਾ ਹੀ ਨਹੀਂ ਸੀ ਝਗੜੇ ਝੁਗੜੇ 'ਚ, ਬਿਲਕੁਲ ਹੀ ਨਹੀਂ ਕਿਸੇ ਨਾਲ ਝਗੜੇ ਝਗੜ ਕੇ ਅਸੀਂ ਤਾਂ ਦੇਖਿਆ ਹੀ ਨਹੀਂ ਕਦੀ ਝਗੜਦਾ। ਅੱਛਾ, ਘਰ ਦੇ ਵਿੱਚ ਵੀ ਵੱਡੇ ਭਰਾ ਦੀ ਮੰਨਣੀ, ਵੱਡੇ ਭਰਾ ਨੇ ਵੀ ਪਿਓ ਵਾਂਗੂ ਆਪਣਾ ਫਰਜ਼ ਨਿਭਾਉਂਦਾ। ਕਦੀ ਅਸੀਂ ਨਹੀਂ ਵਿਚਾਰੇ ਨੇ ਕੁਛ ਕਿਹਾ, ਕਦੀ ਮਾਂ ਨੇ ਨਹੀਂ, ਬੜੇ ਪਿਆਰ ਨਾਲ ਰਹਿੰਦੇ ਸਾਰੇ। ਪਰ ਇੰਨੇ ਦਿਨ ਹੋ ਗਏ, ਉਹਨੂੰ ਆਉਣਾ ਚਾਹੀਦਾ ਸੀ।
ਜੀ, ਅਰਦਾਸ ਕਰਾਂਗੇ ਪਰਮਾਤਮਾ ਮੂਹਰੇ।
हाँ जी, लड़का बहुत अच्छा था। मोहल्ले में भी सबसे बोलबानी उसकी अच्छी थी और बहुत मिलनसार था। मैं कहती हूँ जहाँ भी हो बब्बू आ जाए अपने घर, अपने माँ का, अपने भाई का, अपने परिवार का बारे में सोच के वो आ जाए जहाँ भी रहे। वो बहुत अच्छा लड़का था। किसी से कभी कोई उससे कोई बात ही नहीं की, किसी को ऊंची शब्द में आवाज़ में बात की हो। हमेशा आंटी जी नमस्ते और कैसे हो। बहुत अच्छा लड़का है। वो आ जाए प्रभु, परमात्मा ਨੂੰ सद्बुद्धि दे, वो घर वापस आ जाए।
ਹਾਂਜੀ ਭਾਜੀ।
ਤਕਰੀਬਨ ਸਾਨੂੰ ਇੱਥੇ ਮਹੱਲੇ ਦੇ 40 ਸਾਲ ਤੋਂ ਉੱਤੇ ਹੋ ਗਏ ਹੈ ਰਹਿੰਦੇ ਹੋਏ। ਸਾਡਾ ਮਹੱਲਾ ਇੱਕ ਪੂਰੇ ਪਰਿਵਾਰ ਦੀ ਤਰ੍ਹਾਂ ਹੈ। ਇੱਥੇ ਕੋਈ ਊਚ ਨੀਚ ਨਹੀਂ, ਕੋਈ ਕੁਛ ਨਹੀਂ, ਸਾਰੇ ਇੱਕ ਦੂਜੇ ਦਾ ਦਰਦ ਵੀ ਸਮਝਦੇ ਆ। ਲੇਕਿਨ ਸਾਡੇ ਹੱਥਾਂ 'ਚ ਪਲਿਆ ਹੋਇਆ ਬੱਚਾ ਹੈ ਸਾਰਾ। ਇਹਦਾ ਭਰਾ ਵੀ, ਅਸੀਂ ਖੁਦ ਇਹਦੇ ਸ਼ਾਦੀ ਇੱਥੇ ਕੀਤੀ ਹੈ। ਲੇਕਿਨ ਮੈਂ ਇਸ ਪਰਿਵਾਰ ਦੇ ਵਿੱਚ ਕਦੇ ਵੀ ਕੋਈ ਉੱਚੀ ਨੀਵੀਂ ਗੱਲ ਨਹੀਂ ਸੁਣੀ ਅੱਜ ਤੱਕ, ਰਿਕਾਰਡ ਹੈ। ਮੈਂ ਪਿੱਛੇ ਮੰਦਰ ਦਾ ਵਾਈਸ ਪ੍ਰੈਜ਼ੀਡੈਂਟ ਵੀ ਹਾਂ। ਹਰ ਮੰਗਲਵਾਰ ਨੂੰ ਇਹਨੇ ਆ ਕੇ ਉੱਥੇ ਕੀਰਤਨ ਵੀ ਗਾਣਾ, ਬਹੁਤ ਅੱਛੀ ਆਵਾਜ਼ ਦੇ ਨਾਲ, ਪੂਰੇ ਸੁਰ ਦੇ ਨਾਲ। ਅਸੀਂ ਉਲਟਾ ਇਹਨੂੰ ਦੁਆਵਾਂ ਦਿੰਦੇ ਸੀ। ਮੈਂ ਕਿਹਾ ਯਾਰ ਤੂੰ ਸਿੰਗਰ ਬਣ ਜਾ, ਇਸ ਤੋਂ ਤਾਂ ਕੰਮ ਛੱਡ ਕੇ, ਵੀ ਤੇਰੀ ਇੰਨੀ ਅੱਛੀ ਆਵਾਜ਼ ਹੈ। ਲੇਕਿਨ ਜਦੋਂ ਦਾ ਸੁਣਿਆ ਹੈ ਨਾ, ਇੱਕਦਮ ਹੀ ਵਿਸ਼ਵਾਸ ਹੀ ਨਹੀਂ ਹੋ ਰਿਹਾ। ਬਸ ਸਾਡੀ ਤਾਂ ਇੱਕ ਇਹੀ ਰਿਕੁਐਸਟ ਹੈ ਵੀ ਕਿਸੇ ਨੂੰ ਵੀ ਜਿੱਦਾਂ ਵੀ ਕਦੇ ਪਤਾ ਲੱਗਦਾ ਹੈ, ਉਹ ਆ ਕੇ ਜ਼ਰੂਰ ਫੋਨ ਨੰਬਰ ਦੇ ਉੱਤੇ ਸਾਨੂੰ। ਹੁਣ ਕੀ ਬਿਆਨ ਕਰੀਏ ਵੀ ਕੀ ਉਹਦੀ, ਮੇਰੇ ਹਿਸਾਬ ਨਾਲ ਤਾਂ ਕੋਈ ਮਜਬੂਰੀ ਹੈ ਨਹੀਂ ਸੀ। ਘਰ ਦੇ ਵਿੱਚ ਵੀ ਕੋਈ ਮਜਬੂਰੀ ਨਹੀਂ ਹੈ, ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੈ। ਤਿੰਨੋਂ ਭਰਾ ਆਪਣੇ ਐ ਇਕਜੁੱਟ ਰਹਿੰਦੇ ਆ, ਕੋਈ ਗੱਲ ਹੋਵੇ ਇੱਕ ਮਿੰਟ ਤੋਂ ਪਹਿਲੇ ਇਕੱਠੇ ਹੋ ਜਾਂਦੇ ਆ। ਵੈਸੇ ਤਾਂ ਆਪਣਾ ਮਹੱਲਾ ਵੈਸੇ ਹੀ ਆਲਰੇਡੀ ਇਕੱਠਾ ਹੋ ਜਾਂਦਾ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਹੋਵੇ ਵੀ ਨਾ। ਬਸ ਮੇਰੀ ਇੱਕ ਹੀ ਰਿਕੁਐਸਟ ਹੈ, ਜਿੱਥੇ ਵੀ ਕੋਈ ਕਿਸੇ ਨੂੰ ਇਹ ਮਿਲੇ ਦਿਖੇ, ਬਸ ਉਸ ਟਾਈਮ ਫੋਨ ਕਰੇ, ਅਸੀਂ ਉਸ ਟਾਈਮ ਹਾਜ਼ਰ ਹੋ ਜਾਵਾਂਗੇ। ਬਸ ਮੇਰੀ ਇਹੀ ਰਿਕੁਐਸਟ ਹੈ।
ਸੋ ਦੋਸਤੋ, ਕਹਿੰਦੇ ਨੇ ਕਿ ਰਿਸ਼ਤੇਦਾਰ ਨੇ ਚੱਲ ਕੇ ਆਣਾ, ਪਰ ਜਿਹੜੇ ਸਭ ਤੋਂ ਅਸਲੀ ਰਿਸ਼ਤੇਦਾਰ ਆਂਢ ਗੁਆਂਢ ਹੁੰਦੇ ਨੇ। ਤਾਂ ਦੇਖ ਰਹੇ ਹੋ ਕਿ ਉਸ ਵੀਰ ਦੀ ਕਿੰਨੀਆਂ ਜਿਹੜੀਆਂ ਸਿਫਤਾਂ ਕਰ ਰਿਹਾ ਆਂਢ ਗੁਆਂਢ, ਕੀ ਕਹਿ ਰਹੇ ਸੀ, ਅੱਜ ਤੱਕ ਕਦੀ ਅਸੀਂ ਇਸ ਨੂੰ ਕਦੀ ਲੜਦੇ ਨਹੀਂ ਦੇਖਿਆ, ਨਾ ਇਹਨੇ ਕਦੀ ਕਿਸੇ ਦਾ ਕੋਈ ਪੈਸਾ ਦੇਣਾ, ਪਰ ਪਰਿਵਾਰ ਵਧੀਆ ਰਹਿ ਰਿਹਾ ਸੀਗਾ। ਪਰ ਕਾਰਨ ਕੀ ਹੋ ਗਿਆ ਕਿ ਜਿਹੜਾ ਇੱਕਦਮ ਹੀ ਜਿਹੜਾ ਲਾਪਤਾ ਹੋਇਆ? ਪਰ ਇਹ ਦੂਜੀ ਗੱਲ ਇੱਕ ਹੋਰ ਹੈ ਕਿ ਮੰਦਿਰ ਦੇ ਵਿੱਚ ਅਕਸਰ ਕਹਿੰਦੇ ਸੀਗੇ ਪੂਜਾ ਪਾਠ ਕਰਿਆ ਕਰਦਾ ਸੀ, ਕਿਸੇ ਤਰ੍ਹਾਂ ਦਾ ਵੀ ਕੋਈ ਐਬ ਨਹੀਂ ਸੀ, ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਸੀ ਕਰਦਾ। ਚਲੋ ਅਸੀਂ ਕਵਾਂਗੇ ਪਰਮਾਤਮਾ ਕਰੇ ਕਿ ਉਹ ਸਾਡਾ ਭਰਾ ਕਿ ਇਹਨਾਂ ਆਪਣੇ ਪਰਿਵਾਰ ਦੇ ਵਿੱਚ ਆਵੇ, ਕਿਤੇ ਵੀ ਹੈ ਉਹ ਵੀਰ। ਅਗਰ ਤੁਸੀਂ ਵੀਡੀਓ ਤੁਸੀਂ ਵੀ ਦੇਖ ਰਹੇ ਹੋ ਤਾਂ ਦੇਖੋ ਤੁਹਾਡੀ ਮਾਤਾ ਦਾ ਕੀ ਹਾਲਤ ਹੈ, ਆਂਢ ਗੁਆਂਢ ਤੁਸੀਂ ਦੇਖ ਰਹੇ ਹੋ ਕਿ ਕਿੰਨੇ ਜਿਹੜੇ ਰੋ ਰਹੇ ਨੇ, ਅਰਦਾਸਾਂ ਕਰ ਰਹੇ ਨੇ ਕਿ ਸਾਡੇ ਘਰ ਵਾਪਸੀ ਆਵੇ। ਤੇ ਤੁਹਾਨੂੰ ਅਸੀਂ ਕਵਾਂਗੇ ਕਿ ਜਿਹੜਾ ਦਿੱਤਾ ਗਿਆ ਨੰਬਰ ਹੈ, ਉਹ ਨੰਬਰ ਤੇ ਅਗਰ ਤੁਹਾਨੂੰ ਮਿਲਦਾ ਹੈ ਤੇ ਦਿੱਤੇ ਨੰਬਰ ਸੰਪਰਕ ਕੀਤਾ ਜਾਵੇ। ਤਾਂ ਇਹ ਪਰਿਵਾਰ ਦੇ ਵੱਲੋਂ ਜਿਹੜਾ 10,000 ਦਾ ਇਨਾਮ ਵੀ ਰੱਖਿਆ ਗਿਆ ਵਾ ਕਿ ਜਿਹੜਾ ਇਸ ਨੂੰ ਕੋਈ ਸੂਚਨਾ ਦੇਵੇਗਾ, ਉਸ ਨੂੰ 10,000 ਦਾ ਇਨਾਮ ਵੀ ਦਿੱਤਾ ਜਾਵੇਗਾ। ਤੋ ਵੀਡੀਓ ਨੂੰ ਵੀ ਜਿਹੜੇ ਹੋਰ ਦਰਸ਼ਕ ਨੇ, ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰੋ। ਤੁਹਾਡਾ ਸਿਰਫ ਇੱਕੋ ਕੰਮ ਹੈ ਕਿ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਕਿ ਮਾਂ ਦਾ ਪੁੱਤ ਵਾਪਸ ਘਰ ਆ ਜਾਏ ਤੇ ਭਰਾ ਦਾ ਜਿਹੜਾ ਭਰਾ ਵੀ ਵਾਪਸ ਘਰ ਆਵੇ। ਤੋ ਇਹ ਵੀਡੀਓ ਨੂੰ ਜਲਦੀ ਜਲਦੀ ਨੂੰ ਕਰ ਦਿਓ ਸ਼ੇਅਰ, ਤੋਂ ਜਲਦ ਹਾਜ਼ਰ ਹੋਵਾਂਗੇ ਨਵੀਂ ਅਪਡੇਟ ਨਾਲ। ਤੋ ਤੁਸੀਂ ਦੇਖਦੇ ਰਹੋ Punjab news24 TV channel ਤੇ ਮੈਂ ਹਾਂ ਸਾਹਿਲ ਮਹਿਰਾ, ਕੈਮਰਾਮੈਨ ਸ਼ੋਭਨ ਦੇ ਨਾਲ। ਧੰਨਵਾਦ ਜੀ, ਸ਼ੁਕਰੀਆ।